ਅੱਜ ਸੀ ਇੱਕ ਜੁਲਾਈ ਦੋ ਹਜ਼ਾਰ ਚੌਵੀ। ਸੋ ਅੱਜ canada ਡੇ ਦੀ ਛੁੱਟੀ ਸੀਗੀ, ਸਾਰਿਆਂ ਦਾ ਲੌਂਗ ਵੀਕਐਂਡ ਸੀ। ਲੌਂਗ ਵੀਕਐਂਡ ਨੂੰ ਕਹਿ ਦਿੰਦੇ ਆ ਜਿੱਦਣ ਤਿੰਨ ਛੁੱਟੀਆਂ ਸ਼ਨੀਵਾਰ, ਐਤਵਾਰ ਤੇ ਸੋਮਵਾਰ ਦੀਆਂ ਰਲ ਜਾਂਦੀਆਂ। canada ਡੇ ਤੇ ਅਲੱਗ-ਅਲੱਗ ਜਗ੍ਹਾ ਤੇ ਛੋਟੇ-ਛੋਟੇ ਸਮਾਰੋਹ ਰੱਖੇ ਜਾਂਦੇ ਆ, ਜਿਵੇਂ ਕਿਤੇ ਫਾਇਰਵਰਕਸ ਹੁੰਦੇ ਆ, ਕਿਤੇ ਬੱਚਿਆਂ ਦੇ ਲਈ ਪਾਰਟੀਆਂ ਰੱਖੀਆਂ ਜਾਂਦੀਆਂ। ਅਸੀਂ ਵੀ ਸੋਚਿਆ ਕਿ ਅੱਜ ਆਪਾਂ ਵੀ ਲੌਂਗ ਡਰਾਈਵ ਤੇ ਚੱਲਦੇ ਹਾਂ। ਜਾਣ ਤੋਂ ਪਹਿਲਾਂ ਆਪਾਂ ਸ਼ਾਪਰਸ ਰੁਕੇ ਸੀਗੇ, ਜਿੱਥੋਂ ਆਪਾਂ ਸਿਰ ਪੀੜ ਦੀ ਦਵਾਈ ਲੈਣੀ ਸੀਗੀ। canada 'ਚ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਹੀ ਹੈ ਕਿ ਇਹਨਾਂ ਕੋਲੇ ਦੋ ਦਵਾਈਆਂ ਵਾ, ਇੱਕ ਆ ਉੱਪਰ ਪਈ ਆ ਟਾਈਨਲ ਤੇ ਇੱਕ ਨੀਚੇ ਪਈ ਆ ਐਡਵਿਲ। ਬੁਖਾਰ ਆ, ਖੰਘ ਜ਼ੁਕਾਮ ਆ ਜਾਂ ਤੁਹਾਨੂੰ ਥੋੜ੍ਹੀ ਬਹੁਤੀ ਟਾਇਰਡਨੈਸ ਆ, ਇਹ ਦਵਾਈ ਤੁਸੀਂ ਆਪਣੇ ਘਰੇ ਰੱਖਣੀ ਆ। ਸੋ canada ਦੇ ਲੋਕ ਆਪਣੇ ਝੰਡੇ ਨੂੰ ਬਹੁਤ ਪਿਆਰ ਕਰਦੇ ਆ। ਕਿਸੇ ਨੇ ਆਪਣੇ ਘਰ ਦੇ ਵਿੱਚ canada ਦਾ ਝੰਡਾ ਲਾਇਆ ਸੀਗਾ। ਆਹ ਸਾਲ ਜਿਹੜੀ canada ਦੀ ਇੱਕ ਸੌ ਸਤਵੰਜਾ ਐਨੀਵਰਸਰੀ ਸੀਗੀ, ਸੋ canada ਨੂੰ ਆਜ਼ਾਦ ਹੋਏ ਨੂੰ ਇੱਕ ਸੌ ਸਤਵੰਜਾ ਇਅਰਸ ਹੋ ਗਏ ਸੀਗੇ ਤੇ ਜੁਲਾਈ ਫਸਟ ਅਠਾਰਾਂ ਸੌ ਸੜਸਠ ਦੇ ਵਿੱਚ ਜਿਹੜਾ canada ਸੀਗਾ ਇੱਕ ਇੰਡੀਪੈਂਡੈਂਟ ਕੰਟਰੀ ਬਣਿਆ ਸੀਗਾ। ਅੱਜ ਹਾਈਵੇ ਦੇ ਉੱਤੇ ਵੀ ਰਸ਼ ਬਹੁਤ ਘੱਟ ਸੀਗਾ, ਕਿਉਂਕਿ ਬਹੁਤ ਲੋਕੀ ਜਿਹੜੇ ਸੀਗੇ ਲੋ- ਉਹ ਛੁੱਟੀਆਂ ਮਨਾਉਣ ਗਏ ਹੋਏ ਸੀ, ਕਿਤੇ ਰਹਿਣ ਗਏ ਹੋਏ ਸੀਗੇ। ਫਾਈਨਲੀ ਸਾਡਾ ਪਹਿਲਾ ਸਟਾਪ ਆ ਗਿਆ, ਜਿੱਥੇ ਅਸੀਂ ਰੁਕੇ ਤੇ ਅਸੀਂ ਆਪਣੀ ਚਾਹ ਅ, ਵਗੈਰਾ ਕੱਢੀ ਤੇ ਅਸੀਂ ਪੀਤੀ। ਫਿਰ ਆਪਾਂ ਫਿਰ ਗੱਡੀ ਹਾਈਵੇ ਦੇ ਉੱਤੇ ਪਾ ਲਈ। ਸੋ canada ਦੇ ਲੋਕਾਂ ਨੇ ਨਾ ਇੱਥੋਂ ਦੇ ਜਿਹੜੇ ਵਾਤਾਵਰਨ ਨੂੰ ਬਹੁਤ ਸੰਭਾਲ ਕੇ ਰੱਖਿਆ। ਰਸਤੇ 'ਚ ਸਾਨੂੰ ਆਸੇ-ਪਾਸੇ ਗ੍ਰੀਨਰੀ ਮਿਲੀ। ਸੋ ਇੱਧਰ ਸੁੱਖ ਅਸੀਸ ਨੂੰ ਹਸਾ ਰਹੇ ਸੀਗੇ, ਕਿਉਂਕਿ ਇਹ ਬੈਠੀ ਬੈਠੀ ਜਿਹੜੀ ਸੀਗੀ ਉਹ ਪੂਰੀ ਤਰ੍ਹਾਂ ਅੱਕ ਚੁੱਕੀ ਸੀਗੀ। ਕਾਫੀ ਲੰਬੀ ਲੌਂਗ ਡਰਾਈਵ ਸੀ, ਅਸੀਂ ਜਾ ਰਹੇ ਸੀਗੇ ਅੱਜ ਕਿੰਗਸਟਨ। ਸੋ ਤਕਰੀਬਨ ਤੁਸੀਂ ਲਾ ਲਵੋ ਕਿ ਤਿੰਨ ਘੰਟਿਆਂ ਦਾ ਸਫ਼ਰ ਜਿਹੜਾ ਸੀ ਅਸੀਂ ਤੈਅ ਕਰਨਾ ਸੀ। ਆ ਗੋਰੇ ਨੇ ਪਿੱਛੇ ਸਾਈਕਲ ਲਾਇਆ ਸੀਗਾ ਤੇ ਇੱਥੋਂ ਦੇ ਲੋਕ ਨਾ ਗਰਮੀਆਂ ਦੇ ਵਿੱਚ ਬਹੁਤ ਸਾਈਕਲਿੰਗ ਕਰਦੇ ਆ। ਆਪਣੇ ਲੋਕਾਂ ਨੇ ਸ਼ਾਇਦ ਸਾਈਕਲ ਦੇ ਕਲਚਰ ਨੂੰ ਖਤਮ ਕਰ ਦਿੱਤਾ, ਕਿਉਂਕਿ ਜੇ ਕੋਈ ਸਾਈਕਲ ਚਲਾਉਂਦਾ ਜਾਂ ਕਿਤੇ ਸਾਈਕਲ 'ਤੇ ਜਾਂਦਾ ਤਾਂ ਆਪਾਂ ਨੂੰ ਲੱਗਦਾ ਕਿ ਇਹ ਬੰਦਾ ਗਰੀਬ ਆ। ਪਰ ਇੱਥੋਂ ਦੇ ਲੋਕੀ ਸਿਹਤਮੰਦ ਰਹਿਣ ਦੇ ਲਈ ਐਕਸਰਸਾਈਜ਼ ਕਰਦੇ ਆ ਸਾਈਕਲ ਦੇ ਉੱਤੇ। ਸੋ ਫਾਈਨਲੀ ਅਸੀਂ ਕਿੰਗਸਟਨ ਪਹੁੰਚ ਗਏ। ਸੋ ਇੱਧਰ ਅਸੀਂ ਅਸੀਸ ਕੌਰ ਦੀ ਬੱਗੀ ਕੱਢੀ, ਜਿਹਦੇ 'ਚ ਅਸੀਂ ਉਹਦਾ ਸਮਾਨ ਪੈਕ ਕਰਨਾ ਸੀ, ਕਿਉਂਕਿ ਬੱਚੇ ਦੀਆਂ ਸਾਰੀਆਂ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਉਹ ਨਾਲ ਚੱਕਣੀਆਂ ਪੈਂਦੀਆਂ। ਉੱਧਰ ਅਸੀਂ ਬੋਟ ਦੀ ਟਿਕਟ ਕਰਵਾਈ ਸੀ। ਸੋ thousand island ਦੇ ਉੱਤੇ ਨਾ island ਬਣੇ ਹੋਏ ਆ, ਤਕਰੀਬਨ ਅਠਾਰਾਂ ਸੌ island ਆ, ਤੇ ਉਹ island ਤੁਹਾਨੂੰ ਆ ਜਿਹੜੀ ਬੋਟ ਆ ਨਾ ਇਹਦੇ ਦੁਆਰਾ ਘੁਮਾਏ ਜਾਂਦੇ ਆ। ਬੋਟ ਦੀ ਟਿਕਟ ਅਸੀਂ ਔਨਲਾਈਨ ਬਾਈ ਕੀਤੀ ਸੀਗੀ। ਸੋ ਅਲੱਗ-ਅਲੱਗ ਟਿਕਟਾਂ ਹੁੰਦੀਆਂ। ਸਾਡਾ ਇੱਕ ਘੰਟੇ ਦਾ ਟੂਰ ਸੀਗਾ। ਸਵੇਰੇ ਛੇਤੀ ਆਉਣ ਕਰਕੇ ਮੈਂ ਅਸੀਸ ਨੂੰ ਉੱਦਾਂ ਹੀ ਲੈ ਆਈ ਸੀਗੀ। ਸੋ ਫਿਰ ਮੈਂ ਇੱਥੇ ਉਹਦੀਆਂ ਗੁੱਤਾਂ ਕਰੀ ਜਾਂਦੀ ਸੀਗੀ। ਉਹਦਾ ਮੈਂ ਰਵਟਾ ਰੁਵਟਾ ਸਾਰਾ ਕੁਛ ਉਹਦੇ ਬੈਗ ਦੇ ਵਿੱਚ ਪਾ ਕੇ ਲੈ ਕੇ ਆਉਂਦੀ ਹੁੰਦੀ ਆ। ਸੋ ਅਸੀਂ ਪੂਰੇ ਪੂਰੇ ਟਾਈਮ 'ਤੇ ਆਏ ਤੇ ਇੱਧਰ ਸਾਡੀ ਬੋਟ ਜਿਹੜੀ ਸੀਗੀ ਉਹ ਤੁਰ ਪਈ ਸੀਗੀ। ਹੁਣ ਆਪਾਂ ਗੱਲਬਾਤ ਕਰਦੇ ਹਾਂ thousand island ਬਾਰੇ। ਸੋ ਇਹ ਜਿਹੜਾ island ਸੀਗਾ ਨਾ, ਇਹ ਯੂਰਪ ਕੰਟਰੀ ਦੇ ਲੋਕਾਂ ਵੱਲੋਂ ਵਸਾਇਆ ਗਿਆ ਸੀਗਾ। ਉਹ ਹੀ island ਨੂੰ ਫਿਸ਼ਿੰਗ ਟਰਾਂਸਪੋਰਟੇਸ਼ਨ ਦੇ ਲਈ ਵਰਤਦੇ ਸੀਗੇ। ਸੋ ਇਹ ਸ਼ਿਪ ਦੇ ਵਿੱਚ ਐਦਾਂ ਇੱਕ ਛੋਟਾ ਜਿਹਾ ਸਿਟਿੰਗ ਏਰੀਆ ਬਣਾਇਆ ਸੀਗਾ। ਆਹ ਰੈਸਟੋਰੈਂਟ ਵੀ ਬਣਾਇਆ ਸੀਗਾ ਵੀ ਤੁਸੀਂ ਜੇ ਕੁਛ ਖਾਣਾ ਪੀਣਾ ਵਾ ਤਾਂ ਇੱਥੋਂ ਇਹਨਾਂ ਕੋਲ ਖਾਣਾ ਪੀਣਾ ਵੀ ਲੈ ਸਕਦੇ ਹੋ।
ਸੋ ਇਹ island ਜਿਹੜਾ ਵਾ ਇਹ ਤੁਹਾਨੂੰ ਇੱਕ ਪਾਸੇ ਜਿਹੜਾ ਵਾ ਅਮੈਰੀਕਾ ਦਾ ਵਾ ਪੈ ਜਾਂਦਾ ਅਤੇ ਇੱਕ ਪਾਸੇ canada ਦਾ ਵਾ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੀ ਹਾਂ। ਅੱਜ ਲੌਂਗ ਵੀਕਐਂਡ ਦੇ ਕਾਰਨ ਬਹੁਤ ਲੋਕ ਆਏ ਸੀਗੇ, ਇੱਕ ਤਰ੍ਹਾਂ ਦੀ ਇਹ ਟੂਰਿਸਟ ਪਲੇਸ ਹੀ ਹੈਗੀ ਆ। ਇਹਦੀ ਜਦੋਂ ਤੁਸੀਂ ਟਿਕਟ ਬੁੱਕ ਕਰਦੇ ਹੋ ਨਾ, ਤੁਹਾਨੂੰ ਟਿਕਟ ਦਾ ਟਾਈਮ ਚੂਜ਼ ਕਰਨਾ ਪੈਂਦਾ ਵਾ। ਸੋ ਅਸੀਂ ਬਾਰਾਂ ਵਜੇ ਦਾ ਟਾਈਮ ਚੂਜ਼ ਕੀਤਾ ਸੀ ਅਤੇ ਅਸੀਂ ਪੂਰੇ ਪੂਰੇ ਟਾਈਮ ਦੇ ਉੱਤੇ ਆਏ ਆ। ਨੀਚੇ ਵਾਲਾ ਏਰੀਆ ਘੁੰਮ ਕੇ ਫਿਰ ਅਸੀਂ ਸੋਚਿਆ ਕਿ ਸ਼ਿਪ ਦੇ ਉੱਪਰ ਚੱਲਦੇ ਆ, ਕਿਉਂਕਿ ਉੱਪਰ ਵੀ ਜਿਹੜਾ ਸੀਗਾ ਤੁਸੀਂ ਖੜ੍ਹ ਕੇ ਦੇਖ ਸਕਦੇ ਸੀਗੇ। ਸੋ ਉਸ ਤੋਂ ਬਾਅਦ ਦੇ ਵਿੱਚ ਆਪਾਂ ਪੌੜੀਆਂ ਚੜ੍ਹ ਕੇ ਉੱਪਰ ਪਹੁੰਚੇ। ਸੋ ਉੱਪਰ ਵੀ ਇਹਨਾਂ ਨੇ ਇੱਕ ਸਿਟਿੰਗ ਏਰੀਆ ਬਣਾਇਆ ਸੀ ਕਿ ਜੇ ਕਿਸੇ ਕੋਲੇ ਨਹੀਂ ਖੜ੍ਹ ਹੁੰਦਾ ਤਾਂ ਉਹ ਬੈਠ ਕੇ ਵੀ ਜਿਹੜਾ ਆਸੇ-ਪਾਸੇ ਦਾ ਆਨੰਦ ਮਾਣ ਸਕਦਾ ਵਾ। canada ਦੀ ਲਾਈਫ ਜਿਹੜੀ ਆ ਨਾ ਬਹੁਤ ਬਿਜ਼ੀ ਅਤੇ ਬਹੁਤ ਫਾਸਟ ਹੁੰਦੀ ਹੈ। ਸੋ ਇੱਥੇ ਤਾਂ ਤੁਹਾਨੂੰ ਆਪਣੇ ਪਰਿਵਾਰ ਦੇ ਲਈ ਆਪ ਜਿਹੜਾ ਥੋੜ੍ਹਾ ਸਮਾਂ ਜਿਹੜਾ ਉਹ ਕੱਢਣਾ ਪੈਂਦਾ ਵਾ, ਪਰ ਹਰੇਕ ਬੰਦੇ ਦੀ ਮਜਬੂਰੀ ਹੁੰਦੀ ਆ, ਕੰਮ ਕਾਰ 'ਚ ਆਪਾਂ ਫਸੇ ਹੁੰਦੇ ਹਾਂ, ਇਸ ਕਰਕੇ ਆਪਣੇ ਕੋਲੇ ਨਹੀਂ ਜਾ ਹੁੰਦਾ। ਪਰ ਗਰਮੀਆਂ ਦੇ ਵਿੱਚ ਲੋਕ ਇੱਥੇ ਘੁੰਮਣ ਫਿਰਨ ਨਿਕਲਦੇ ਆ, ਠੰਡ ਦੇ ਵਿੱਚ ਤਾਂ ਫਿਰ ਆਪਾਂ ਅੰਦਰ ਤੜ ਜਾਣਾ ਹੁੰਦਾ। ਸੋ ਆਹ ਦੇਖੋ ਤੁਸੀਂ ਕਿੰਨੇ ਲੋਕ ਜਿਹੜੇ ਸੀਗੇ ਆਏ ਹੋਏ ਸੀਗੇ। ਆ ਗੋਰਿਆਂ ਨੇ ਛੱਤਰੀਆਂ ਵੀ ਝੰਡੇ ਵਾਲੀਆਂ ਲਈਆਂ ਸੀ। ਸੋ ਇੱਧਰ ਮੈਂ ਅਤੇ ਅਸੀਸ ਫੋਟੋਆਂ ਖਿਚਾਈ ਜਾਂਦੇ ਸੀ। ਆਪਾਂ ਕਿਹਾ ਚਲੋ ਇਹ ਯਾਦਗਾਰ ਹੁੰਦੀਆਂ ਵਾ, ਕੀ ਪਤਾ ਦੁਬਾਰਾ ਅਸੀਂ ਫਿਰ ਕਦੋਂ ਆਉਣਾ ਵਾ। ਸੋ ਆਹ ਦੇਖੋ ਪਾਣੀ ਕਿੰਨਾ ਸਾਫ਼ ਆ। ਕੁਛ ਗੋਰੇ ਜਿਹੜੇ ਆ ਸਕੂਟਰ ਚਲਾਈ ਜਾਂਦੇ ਆ, ਗੋਰੇ ਜ਼ਿੰਦਗੀ ਦਾ ਪੂਰਾ ਆਨੰਦ ਲੈਂਦੇ ਆ। ਸੋ ਤੁਸੀਂ ਨਦੀ ਦੇ ਕਿਨਾਰੇ ਦੇਖ ਸਕਦੇ ਹੋ ਨਾ, ਇਹਨਾਂ ਨੇ ਘਰ ਵੀ ਬਣੇ ਹੋਏ ਆ, ਜਮਾਂ ਕਿਨਾਰੇ ਦੇ ਉੱਤੇ ਘਰ ਬਣਾਏ ਹੋਏ ਆ। ਤੁਸੀਂ ਦੇਖੋ ਵੀ ਇਹਨਾਂ ਨੇ ਕਿੰਨਾ ਸੋਹਣਾ ਜਿਹੜਾ ਵਾਤਾਵਰਨ ਵੀ ਸਾਂਭਿਆ, ਇੱਕ ਵਿੱਚ ਘਰ ਬਣਿਆ ਹੋਇਆ ਵਾ ਤੇ ਨਾਲ ਹੀ ਇਹ ਇੱਕ ਪੈਸੇ ਵਸੂਲਣ ਦਾ ਤਰੀਕਾ ਵੀ ਬਣਾਇਆ ਵੀ ਲੋਕੀ ਇੱਥੇ ਆਇਆ ਕਰਨਗੇ। ਆ ਬੋਟ ਬਣਾਈ, ਨਾਲੇ ਇਹਦਾ ਟੂਰ ਕਰਿਆ ਕਰਿਆ ਕਰੋਗੇ ਤੁਸੀਂ, ਨਾਲੇ ਕੰਟਰੀ ਨੂੰ ਪੈਸਾ ਆਇਆ ਕਰੂਗਾ, ਨਾਲੇ ਇਹਨਾਂ ਨੇ ਵਾਤਾਵਰਨ ਦੇ ਨਾਲ ਬਿਲਕੁਲ ਵੀ ਛੇੜਛਾੜ ਨਹੀਂ ਕੀਤੀ। ਅਤੇ ਮੈਂ ਤੇ ਸੋ ਗੱਲ ਕਰੀ ਜਾਂਦੇ ਸੀ ਵੀ ਜੇ ਸਾਨੂੰ ਆ ਘਰਾਂ 'ਚ ਰਹਿਣ ਦਾ ਮੌਕਾ ਮਿਲੇ ਤਾਂ ਕਿੰਨਾ ਨਜ਼ਾਰਾ ਵਾ, ਪਰ ਫਿਰ ਅਸੀਂ ਸੋਚਿਆ ਇੱਕ ਅੱਧੇ ਦਿਨ ਲਈ ਤਾਂ ਠੀਕ ਆ। ਸੋ ਆਹ ਬੋਟ ਆਈ ਜਾਂਦੀ ਸੀ ਵਾਪਸ, ਕਾਫੀ ਬੋਟਾਂ ਚੱਲਦੀਆਂ ਵਾ, ਕੁਛ ਆਈ ਜਾਂਦੀਆਂ ਸੀਗੀਆਂ ਅਤੇ ਕੁਛ ਜਾਈ ਜਾਂਦੀਆਂ ਸੀ। ਸਾਨੂੰ ਤਾਂ ਇੱਥੇ ਆ ਕੇ ਨਾ ਇੱਕ ਜਿਵੇਂ ਤੁਹਾਡੇ ਦਿਮਾਗ ਨੂੰ ਤਰੋ ਤਾਜ਼ਗੀ ਨਹੀਂ ਮਿਲੀ ਹੁੰਦੀ, ਉਹ ਸਾਨੂੰ ਮਿਲ ਗਈ ਸੀਗੀ, ਮਤਲਬ ਦਿਮਾਗ ਐਨ ਫਰੈਸ਼ ਹੋ ਗਿਆ ਸੀਗਾ। ਸੋ ਇੱਧਰ ਅਸੀਸ ਤੇ ਹਰਸ਼ ਅੰਦਰ ਬੈਠੀਆਂ ਜਿਹੜਾ ਕੋਕ ਤੇ ਸਨੈਕਸ ਇੰਜੋਏ ਕਰੀ ਜਾਂਦੀਆਂ ਸੀਗੀਆਂ ਤੇ ਮੈਂ ਤੇ ਸੁੱਖ ਜਿਹੜੇ ਬਾਹਰ ਖੜ੍ਹੇ ਸੀਗੇ। ਸੋ ਅਸੀਂ ਆ ਪਾਣੀ ਦੀਆਂ ਛੱਲਾਂ ਦੇਖੀ ਜਾਂਦੇ ਸੀਗੇ। ਸੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੈਸਲ। ਸੋ ਇਹ ਜਿਹੜਾ ਤੁਸੀਂ ਕੈਸਲ ਦੇਖ ਰਹੇ ਹੋ ਨਾ, ਇਹ ਹੈਗਾ ਵਾ ਅਮੈਰੀਕਾ ਦੇ ਹਿੱਸੇ ਦੇ ਵਿੱਚ। ਇੱਥੇ ਤੁਸੀਂ ਜਾ ਨਹੀਂ ਸਕਦੇ, ਇੱਥੇ ਜਾਣ ਦੇ ਲਈ ਜਿਹੜਾ ਤੁਹਾਨੂੰ ਅਮੈਰੀਕਾ ਦਾ ਵੀਜ਼ਾ ਚਾਹੀਦਾ ਵਾ। ਸੋ ਇਹ ਦੂਜੇ ਪਾਸੇ ਰਹਿ ਜਾਂਦਾ। ਸੋ ਇੱਧਰਲਾ ਹਿੱਸਾ ਜਿਹੜਾ ਸੀਗਾ ਉਹ canada ਦਾ ਸੀਗਾ ਤੇ ਕੰਧੋਂ ਪਾਰ ਜਿਹੜਾ ਹਿੱਸਾ ਸੀਗਾ ਉਹ ਅਮੈਰੀਕਾ ਦਾ ਸੀਗਾ। ਸੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਮੈਰੀਕਾ ਦੀ ਕਰੂਜ਼। ਸੋ ਆਹ ਜਿਹੜੀਆਂ ਤੁਸੀਂ ਅੱਗੇ ਬੋਟਸ ਦੇਖ ਰਹੇ ਹੋ, ਇਹਦੇ ਤੇ ਅਮੈਰੀਕਾ ਦੇ ਝੰਡੇ ਵੀ ਲੱਗੇ ਹੋਏ ਆ। ਇਹ ਹੈਗੀਆਂ ਵਾ ਅਮੈਰੀਕਾ ਦੀਆਂ ਬੋਟਸ। ਅਮੈਰੀਕਾ ਦੇ ਲੋਕਾਂ ਨੂੰ ਵੀ ਅੱਜ ਛੁੱਟੀ ਸੀਗੀ ਤੇ ਉਹ ਵੀ ਘੁੰਮਣ ਫਿਰਨ ਆਏ ਸੀਗੇ। ਸੋ ਆਹ ਦੇਖੋ ਲੋਕੀ ਇੱਥੇ ਬੈਠੇ ਬਾਏ ਬਾਏ ਕਰੀ ਜਾਂਦੇ ਆ। ਸੋ ਇਹ ਪੂਰਾ ਜਿਹੜਾ ਏਰੀਆ ਵਾ ਅਮੈਰੀਕਾ ਦਾ ਰਹਿ ਜਾਂਦਾ। ਕੈਸਲ ਜਿਹੜੇ ਸੀਗੇ ਉਹ ਜ਼ਿਆਦਾ ਅਮੈਰੀਕਾ ਦੇ ਵਿੱਚ ਹੀ ਸੀ, ਬਟ ਆਹ ਇੱਕ ਘਰ ਜਿਹੜਾ ਬਣਿਆ ਸੀਗਾ ਇਹ canada ਵਾਲੀ ਸਾਈਡ ਸੀਗਾ।
ਸੋ ਅੱਗੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਦੇਖੋ, ਆ ਵੀ ਕੈਸਲ ਜਿਹੜੇ ਆ ਅਮਰੀਕਾ ਦੇ ਬਣੇ ਹੋਏ ਆ, ਕਿਉਂਕਿ ਅਮਰੀਕਾ ਦਾ ਝੰਡਾ ਉਹਨਾਂ ਨੇ ਲਾਇਆ ਹੋਇਆ ਵਾ। ਸੋ ਬਹੁਤ ਸੋਹਣਾ ਬਣਾਇਆ ਸੀਗਾ। ਅਸੀਂ ਵੀ ਪਹਿਲੀ ਵਾਰ ਹੀ ਆਏ ਸੀਗੇ। ਮੈਂ ਵੀ ਜਿਵੇਂ ਇੱਦਾਂ ਗੂਗਲ ਕੀਤਾ ਸੀਗਾ thousand island, ਅਤੇ ਉੱਥੋਂ ਮੈਨੂੰ ਪਤਾ ਲੱਗਿਆ ਸੀਗਾ ਵੀ ਐਵੇਂ ਦੀ ਵੀ ਕੋਈ ਜਗ੍ਹਾ ਹੈਗੀ ਹੈ, ਕਿਉਂਕਿ ਜਦੋਂ ਕਿਤੇ ਘੁੰਮਣ ਜਾਣ ਦੀ ਗੱਲ ਆਉਂਦੀ ਆ, ਆਪਾਂ ਨੂੰ ਨਾਇਗਰਾ ਫਾਲ ਦਾ ਪਤਾ ਵਾ ਜਾਂ ਆਪਾਂ ਬਲੂ ਮਾਊਂਟੇਨ ਜਾਂਦੇ ਹਾਂ। ਹੋਰ ਵੀ ਬਹੁਤ ਸਾਰੀਆਂ ਜਗ੍ਹਾ ਵਾ ਜਿਹੜੀਆਂ ਸ਼ਾਇਦ ਆਪਾਂ ਨੂੰ ਪਤਾ ਵੀ ਨਹੀਂ ਹੁੰਦੀਆਂ। ਸੋ ਉਸ ਤੋਂ ਬਾਅਦ ਦੇ ਵਿੱਚ ਫਿਰ ਅੰਦਰ ਆਏ ਆਪਾਂ। ਦੇਖੋ, ਅੱਜ canada ਡੇ ਕਰਕੇ ਇਹਨਾਂ ਨੇ ਵੀ ਝੰਡੇ ਲਾਏ ਹੋਏ ਆ। ਆਪਾਂ ਵੀ ਕੁਛ ਖਾਣ ਪੀਣ ਦਾ ਸਮਾਨ ਲਿਆ। ਤੁਹਾਨੂੰ ਪਤਾ ਜਦੋਂ ਵੀ ਕੈਮ
ਕੈਮਰਾ ਔਨ ਹੁੰਦਾ ਤੇ ਮੇਰੀ ਮੰਮੀ ਬੋਲਦੀ, ਮੈਂ ਬੋਲ।
ਫਿਰ ਆ ਗਿਆ ਸੀਗਾ ਵੀ ਸਾਡਾ ਤਕਰੀਬਨ ਵਾਪਸੀ ਦਾ ਟਾਈਮ, ਕਿਉਂਕਿ ਅਸੀਂ ਜਿਹੜੀ ਬੋਟ ਲਈ ਸੀਗੀ ਨਾ, ਉਹ ਸਾਡੀ ਘੰਟੇ ਦੇ ਟੂਰ ਵਾਲੀ ਸੀਗੀ। ਸੋ ਇਹਨੇ ਸਾਨੂੰ ਪੂਰਾ ਘੰਟਾ ਘੁਮਾਉਣਾ ਸੀਗਾ। ਇੱਕ ਤਿੰਨ ਘੰਟੇ ਵਾਲੀ ਵੀ ਹੁੰਦੀ ਆ।
ਇਹ ਬ੍ਰਿਜ ਯੂ ਐਸ ਨੂੰ ਜਾਂਦਾ ਨਾ?
ਸੋ ਫਿਰ ਆ ਗਿਆ ਸਾਡਾ ਉਤਰਨ ਦਾ ਟਾਈਮ। ਸੋ ਆ ਉਹਨਾਂ ਦਾ ਉਹਨਾਂ ਦੀ ਟੀਮ ਸੀਗੀ ਜਿਹੜੀ ਅੱਗੇ ਖੜ੍ਹੀ ਸੀਗੀ, ਕਿਉਂਕਿ ਇਹਨਾਂ ਨੇ ਲੈਂਡਿੰਗ ਕਰਵਾਉਣੀ ਸੀਗੀ। ਸੋ ਤੁਸੀਂ ਦੇਖੋ, ਐਡੀ ਵੱਡੀ ਬੋਟ ਆ, ਪਰ ਜਿਹੜੀਆਂ ਇਹਨਾਂ ਦੀਆਂ ਰੱਸੀਆਂ ਫੜੀਆਂ ਹੋਈਆਂ ਨਾ, ਇਹ ਰੱਸੀਆਂ ਦੇ ਨਾਲ ਹੀ ਇਹ ਰੋਕਦੇ ਆ। ਸੋ ਇੱਧਰ ਖੜ੍ਹ ਗਏ ਸੀਗੇ, ਇਹ ਸਟੂਡੈਂਟ ਹੀ ਲੱਗਦੇ ਸੀ ਮੈਨੂੰ ਲੱਗਦਾ, ਕੁਛ ਖਾਸ ਉਮਰ ਦੇ ਨਹੀਂ ਬੱਚੇ ਹੈਗੇ। ਸੋ ਆਹ ਦੇਖੋ, ਇਹਨਾਂ ਨੇ ਫਿਰ ਰੱਸਾ ਬੰਨ੍ਹਿਆ ਅਤੇ ਬੋਟ ਰੋਕ ਦਿੱਤੀ। ਸੋ ਫਿਰ ਸਾਰੇ ਅਸੀਂ ਬੋਟ 'ਚੋਂ ਉਤਰੇ। ਸੋ ਸਾਨੂੰ ਸਾਡਾ ਤਾਂ ਜਿਹੜਾ ਘੰਟੇ ਦਾ ਸਫ਼ਰ ਸੀ ਨਾ, ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਸਾਨੂੰ ਐਵੇਂ ਲੱਗਿਆ ਕਿ ਜਿਹੜੇ ਅਸੀਂ ਪੈਸੇ ਲਾਏ ਆ ਨਾ, ਉਹ ਸਾਡੇ ਫਜ਼ੂਲ ਨਹੀਂ ਗਏ। ਉਹ ਤੋਂ ਬਾਅਦ ਦੇ ਵਿੱਚ ਪਾਰਕ ਦੇ ਵਿੱਚ ਅਸੀਂ ਆ ਗਏ ਅਤੇ ਇੱਥੇ ਆ ਕੇ ਅਸੀਂ ਆਪਣੀ ਚਟਾਈ ਖੋਲ੍ਹੀ, ਸੁੱਖ ਨੇ ਲਾਏ ਸ਼ੂਜ਼ ਅਤੇ ਸੋਚਿਆ ਕਿ ਚਲੋ ਇੱਥੇ ਨਾ ਦਰੱਖਤ ਦੇ ਛਾਂ ਦੇ ਥੱਲੇ ਬੈਠਦੇ ਹਾਂ, ਕੁਛ ਖਾਂਦੇ ਪੀਂਦੇ ਹਾਂ। ਅਤੇ ਇੱਧਰ ਅਸੀਂ ਅਸੀਸ 'ਤੇ ਮੱਛਰ ਮਾਰਨ ਵਾਲੀ ਦਵਾਈ ਲਾਈ ਜਾਂਦੇ ਸੀ, ਕਿਉਂਕਿ canada ਦੇ ਮੱਛਰ ਵੱਢ ਲੈਣ ਨਾ ਜਦੋਂ, ਤਾਂ ਇੱਦਾਂ ਇੱਦਾਂ ਲੱਗਦਾ ਵੀ ਜਿਵੇਂ ਆਪਣੇ ਉੱਥੇ ਭਰਿੰਡ ਦੀ ਸੋਜ ਪੈਂਦੀ ਆ। ਸੋ ਇੱਥੇ ਹੀ ਆ ਇੱਕ ਪਾਰਕ ਬਣੀ ਹੋਈ ਸੀਗੀ। ਸੋ ਪਾਰਕ ਦੇ ਵਿੱਚ ਅਸੀਂ ਅਸੀਸ ਨੂੰ ਕਿਹਾ ਵੀ ਖੇਡ ਲਾ ਅੱਜ। ਇੱਧਰ ਵਾਟਰ ਪਾਰਕ ਸੀਗੀ। ਸੋ ਅਸੀਸ ਪਾਣੀ ਦੇ ਵਿੱਚ ਲੱਗੀ ਹੋਈ ਸੀ। ਮੈਂ ਇਹਦੇ ਕੱਪੜੇ ਆਲਵੇਜ਼ ਨਾਲ ਚੱਕਦੀ ਹੁੰਦੀ ਹਾਂ, ਕਿਉਂਕਿ ਬੱਚੇ ਦੇ ਨਾਲ ਆਪਾਂ ਨੂੰ ਪਤਾ ਨਹੀਂ ਹੁੰਦਾ ਬੱਚੇ ਨੇ ਕਦੋਂ ਕੱਪੜੇ ਗੰਦੇ ਕਰ ਲੈਣੇ ਆ। ਸੋ ਇੱਧਰ ਹਰਸ਼ ਅਤੇ ਅਸੀਸ ਦੋਨੋਂ ਖੇਡੀ ਜਾਂਦੀਆਂ ਸੀਗੀਆਂ। ਸੋ ਥੋੜ੍ਹਾ ਟਾਈਮ ਅਸੀਂ ਇੱਥੇ ਬਿਤਾਇਆ ਅਤੇ ਫਿਰ ਅਸੀਂ ਘਰ ਨੂੰ ਜਾਣ ਲਈ ਤਿਆਰ ਹੋ ਗਏ। ਸੋ ਕਿੰਗਸਟਨ ਦੇ ਵਿੱਚ ਇੱਕ ਕਾਲਜ ਆ, ਸੈਂਟ ਲਾਰੈਂਸ ਕਾਲਜ। ਇਹ ਮੇਨ ਕੈਂਪਸ ਆ ਸੈਂਟ ਲਾਰੈਂਸ ਦਾ, ਕਾਫੀ ਵੱਡਾ ਕਾਲਜ ਸੀਗਾ ਜਿਹੜਾ ਸਾਨੂੰ ਰਸਤੇ ਦੇ ਵਿੱਚ ਪਿਆ। ਸੋ ਸਾਡਾ ਅੱਜ ਦਾ canada ਡੇ ਵਾਲਾ ਡੇ ਤਾਂ ਬਹੁਤ ਸੋਹਣਾ ਲੰਘਿਆ। ਅਸੀਂ ਚਲੋ ਪਰਿਵਾਰ ਨਾਲ ਵੀ ਕੁਛ ਸਮਾਂ ਬਿਤਾਇਆ ਅਤੇ ਫਿਰ ਮੈਂ ਸੁੱਖ ਨੂੰ ਕਿਹਾ ਕਿ ਜਾਂਦੇ ਹੋਏ ਮੈਂ ਗੱਡੀ ਚਲਾਉਂਦੀ ਹਾਂ ਅਤੇ ਹੁਣ ਤੁਸੀਂ ਰੈਸਟ ਕਰੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ video ਪਸੰਦ ਆਈ ਹੋਊਗੀ। ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ vlog ਕਿੱਦਾਂ ਦਾ ਲੱਗਿਆ। ਮਿਲਦੇ ਆ ਨਵੀਂ video ਦੇ ਨਾਲ। ਸਤਿ।